ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਵੀਡੀਓ ਦੇ ਵਿੱਚ ਕਿਸਾਨ ਭਰਾਵੋ ਆਪਾਂ ਝੋਨੇ ਦੀ ਪਨੀਰੀ ਦੇ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਕਈ ਜ਼ਿਮੀਂਦਾਰ ਭਰਾਵਾਂ ਦੀ ਜਿਹੜੀ ਪਨੀਰੀ ਹੈ ਉਹ ਤੁਰ ਨਹੀਂ ਰਹੀ ਤੇ ਕਿਸਾਨ ਭਰਾ ਕਹਿ ਰਹੇ ਆ ਵੀ ਸਾਡੀ ਜਿਹੜੀ ਪਨੀਰੀ ਹੈ ਪੀਲੀ ਪੈ ਰਹੀ ਹੈ। ਉਹਦਾ ਕੀ ਕਾਰਨ ਹੈ, ਕਿਸ ਵਜ੍ਹਾ ਕਰਕੇ ਜਿਹੜੀ ਤੁਹਾਡੀ ਪਨੀਰੀ ਹੈ ਉਹ ਚੱਲ ਨਹੀਂ ਰਹੀ, ਪੀਲੀ ਪੈ ਰਹੀ ਹੈ, ਤੇ ਕਿਵੇਂ ਤੁਸੀਂ ਉਹਨੂੰ ਦੋ ਤਿੰਨ ਦਿਨਾਂ ਦੇ ਵਿੱਚ ਠੀਕ ਕਰ ਸਕਦੇ ਹੋ, ਕਿਹੜੀ ਤੁਸੀਂ ਸਪਰੇਅ ਕਰਨੀ ਹੈ ਤੇ ਕਿਹੜਾ ਤੁਸੀਂ ਜਿਹੜਾ ਫਾਰਮੂਲਾ ਵਰਤਣਾ ਹੈ। ਜਿਹੜਾ ਅਸੀਂ ਫਾਰਮੂਲਾ ਕਿਸਾਨ ਭਰਾ ਵਰਤ ਰਹੇ ਹੈ ਉਹ ਤੁਹਾਨੂੰ ਦੱਸਾਂਗੇ ਤੇ ਨਾਲੇ ਆਪਾਂ ਆਪਣੀ ਪਨੀਰੀ ਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਹੜੇ ਕਿਸਾਨ ਭਰਾਵਾਂ ਨੇ ਆਪਣੇ ਹਜੇ ਤੱਕ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਕਿਸਾਨ ਭਰਾਵੋ, ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜੀ ਪਨੀਰੀ ਹੈ ਪੀਲੀ ਪੈ ਰਹੀ ਆ ਉਹਦੀ ਵਜ੍ਹਾ ਕੀ ਹੈ, ਕਿਸ ਵਜ੍ਹਾ ਕਰਕੇ ਜਿਹੜੀ ਤੁਹਾਡੀ ਜਿਹੜੀ ਪਨੀਰੀ ਹੈ ਉਹ ਪੀਲੀ ਪੈ ਰਹੀ ਹੈ। ਕਿਸਾਨ ਭਰਾਵੋ, ਪਨੀਰੀ ਜਿਹੜੀ ਪੀਲੀ ਪੈਣ ਦਾ ਕਾਰਨ ਕੀ ਹੈ? ਸਭ ਤੋਂ ਜਿਹੜਾ ਵੱਡਾ ਕਾਰਨ ਦੇਖਣ ਦੇ ਵਿੱਚ ਆਇਆ ਹੈ ਉਹ ਪਾਣੀ, ਕਿਉਂਕਿ ਟੈਂਪਰੇਚਰ ਵੱਧਦਾ ਹੈ ਅਤੇ ਦੁਪਹਿਰ ਦੇ ਸਮੇਂ ਤੁਸੀਂ ਦੇਖ ਸਕਦੇ ਹੋ ਵੀ ਧੁੱਪ ਬਹੁਤ ਜ਼ਿਆਦਾ, ਟੈਂਪਰੇਚਰ ਹਾਈ ਰਹਿੰਦਾ ਹੈ। ਅਤੇ ਆਪਾਂ ਕੀ ਗਲਤੀ ਕਰਦੇ, ਆਪਾਂ ਸਵੇਰ ਟਾਈਮ ਜਿਹੜਾ ਪਨੀਰ ਦੇ ਵਿੱਚ ਪਾਣੀ ਭਰ ਦਿੰਦੇ ਆ ਅਤੇ ਪਨਾਰੇ ਪਾਣੀ ਭਰਨ ਤੋਂ ਬਾਅਦ ਜਿਹੜਾ ਸ਼ਾਮ ਤੱਕ ਜਿਹੜਾ ਪਨੀਰ ਦੇ ਵਿੱਚ ਪਾਣੀ ਖੜ੍ਹਾ ਰਹਿੰਦਾ, ਜਿਸ ਕਰਕੇ ਜਿਹੜਾ ਪਾਣੀ ਜਿਹੜਾ ਗਰਮ ਹੋ ਜਾਂਦਾ ਅਤੇ ਫਿਰ ਜਿਹੜਾ ਪਨੀਰੀ ਨੂੰ ਬਹੁਤ ਵੱਡਾ ਨੁਕਸਾਨ ਕਰਦਾ, ਪਨੀਰੀ ਦੀ ਗਰੋਥ ਵੀ ਰੁਕਦੀ ਹੈ। ਅਤੇ ਜਿਹੜਾ ਪੀਲੀ ਪੈਣ ਦਾ ਸਭ ਤੋਂ ਵੱਡਾ ਕਾਰਨ ਹੈ ਉਹ ਇਹੀ ਹੈ ਕਿਸਾਨ ਭਰਾਵੋ ਵੀ ਆਪਾਂ ਸਵੇਰ ਟਾਈਮ ਪਾਣੀ ਭਰ ਕੇ ਜਿਹੜਾ ਦੁਪਹਿਰ ਦੇ ਸਮੇਂ ਜਿਹੜਾ ਪਾਣੀ ਗਰਮ ਹੋ ਜਾਂਦਾ, ਫਿਰ ਜਿਹੜਾ ਆਪਣੀ ਪਨੀਰੀ ਦਾ ਨੁਕਸਾਨ ਕਰਦਾ। ਤੁਸੀਂ ਹੁਣ ਆਪਣੇ ਖੇਤ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੀ ਆਪਣੀ ਪਨੀਰੀ ਹੈ ਇਹ ਅੱਜ ਪੂਰੇ ਨੌ ਦਿਨਾਂ ਦੀ ਹੋ ਗਈ ਹੈ। ਇਹ ਘੱਟੋ ਘੱਟ ਕਹਿ ਸਕਦੇ ਆਪਾਂ ਦੋ ਤਿੰਨ ਇੰਚ ਦੀ ਜਿਹੜੀ ਆਪਣੀ ਪਨੀਰੀ ਹੋ ਚੁੱਕੀ ਹੈ, ਅੱਜ ਨੌ ਦਿਨ ਦੀ ਹੋ ਗਈ। ਅਤੇ ਕਿਤੇ ਮਾੜੀ ਮੋਟੀ ਜਿੱਥੇ ਨੀਵੀਂ ਜਗ੍ਹਾ ਉੱਥੇ ਛੋਟੀ ਵੀ ਹੈ, ਦੋ ਕੁ ਇੰਚ ਦੀ ਆਪਾਂ ਮੰਨ ਕੇ ਸ ਕਹਿ ਸਕਦੇ ਹਾਂ। ਅਤੇ ਸ਼ਾਮ ਦਾ ਟਾਈਮ ਆਪਾਂ ਹੁਣ ਜਿਹੜਾ ਇਹਨੂੰ ਪੰਜ ਵਜੇ ਜਿਹੜਾ ਪਾਣੀ ਦੇ ਰਹੇ ਹੈ, ਤੁਸੀਂ ਦੇਖ ਸਕਦੇ ਹੋ ਪਾਣੀ ਪੈ ਰਿਹਾ ਹੈ ਅਤੇ ਸ਼ਾਮ ਦੇ ਟਾਈਮ ਜਿਹੜਾ ਪਨੀਰੀ ਨੂੰ ਆਪਾਂ ਪਾਣੀ ਦੇ ਰਹੇ ਹਾਂ। ਇਹੀ ਕਾਰਨ ਹੈ ਜਿਹੜਾ ਤੁਸੀਂ ਦੇਖੋਗੇ, ਤੁਸੀਂ ਜੇ ਸ਼ਾਮ ਦੇ ਟਾਈਮ ਪਨੀਰ ਨੂੰ ਪਾਣੀ ਦਿਓਗੇ ਤਾਂ ਤੁਹਾਡੀ ਜਿਹੜੀ ਪਨੀਰੀ ਹੈ ਉਹ ਦਿਨਾਂ ਦੇ ਵਿੱਚ ਤਿਆਰ ਹੋ ਜੂਗੀ। ਤੁਸੀਂ ਅੱਜ ਦੇਖੋਗੇ ਸ਼ਾਮ ਨੂੰ ਪਾਣੀ ਲਾ ਕੇ, ਦੂਏ ਦਿਨ ਸੁਬਾਹ ਦੇਖਿਓ ਤੁਹਾਡੀ ਪਨੀਰੀ ਕਿਸ ਤਰ੍ਹਾਂ ਵਧੀਆ ਗਰੋਥ ਕਰੂਗੀ, ਕਿਉਂਕਿ ਸ਼ਾਮ ਨੂੰ ਮੌਸਮ ਠੰਡਾ ਹੋ ਜਾਂਦਾ, ਪਨੀਰ ਦੇ ਵਿੱਚ ਪਾਣੀ ਹੁੰਦਾ ਅਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਆਪਣੀ ਪਨੀਰ ਦੀ ਗਰੋਥ ਹੁੰਦੀ ਹੈ। ਅਤੇ ਦੂਜੀ ਗੱਲ ਆਉਂਦੀ ਹੈ ਕਿਸਾਨ ਭਰਾਵੋ, ਆਪਾਂ ਪਨੀਰ ਦੇ ਤੱਤ ਵੀ ਪੂਰੇ ਕਰਨੇ ਹੈ ਜੀ, ਕਿਉਂਕਿ ਜੇ ਤੁਹਾਡੀ ਪਨੀਰ ਦੀ ਪੀਲੀ ਪੈ ਰਹੀ ਹੈ, ਪਾਣੀ ਦਾ ਕਾਰਨ ਨਹੀਂ ਹੈ, ਤੁਸੀਂ ਸ਼ਾਮ ਟਾਈਮ ਪਾਣੀ ਦੇ ਰਹੇ ਹੋ, ਫਿਰ ਵੀ ਜਿਹੜੀ ਤੁਹਾਡੀ ਪਨੀਰੀ ਹੈ ਪੀਲੀ ਪੈ ਰਹੀ ਹੈ, ਫਿਰ ਉਹਦੇ ਵਿੱਚ ਕਿਸਾਨ ਭਰਾਵੋ ਕਾਰਨ ਹੋ ਸਕਦਾ ਘਾਟ।
ਲੋਹੇ ਤੱਤ ਦੀ ਘਾਟ, ਜ਼ਿੰਕ ਤੱਤ ਦੀ ਘਾਟ, ਇਹ ਸਭ ਤੋਂ ਵੱਡੀ ਜਿਹੜੀ ਪਨੀਰੀ ਦੇ ਵਿੱਚ ਘਾਟ ਦੇਖੀ ਗਈ ਹੈ ਅਤੇ ਹਰ ਸਾਲ ਜਿਹੜੀ ਆਉਂਦੀ ਹੈ। ਅਤੇ ਇਹਨੂੰ ਪੂਰੀ ਕਰਨ ਦੇ ਲਈ ਕਿਸਾਨ ਭਰਾਵੋ, ਤੁਸੀਂ ਲੋਹਾ ਪਲੱਸ ਜ਼ਿੰਕ, ਇਹ ਦੋਹੇ ਚੀਜ਼ਾਂ ਦੀ ਤੁਸੀਂ ਸਪਰੇਅ ਕਰ ਦਿਓ। ਜੇ ਤੁਹਾਡੀ ਪਨੀਰੀ ਦਸ ਬਾਰਾਂ ਦਿਨ ਦੀ ਹੋ ਗਈ ਹੈ, ਤੁਸੀਂ ਇੱਕ ਸਪਰੇਅ ਹੁਣ ਕਰ ਸਕਦੇ ਹੋ ਅਤੇ ਇੱਕ ਹਫ਼ਤੇ ਬਾਅਦ ਤੁਸੀਂ ਦੁਬਾਰੇ ਰਿਪੀਟ ਕਰ ਸਕਦੇ ਹੋ। ਤੁਹਾਡੀ ਬਹੁਤ ਸ਼ਾਨਦਾਰ, ਵਧੀਆ, ਤੰਦਰੁਸਤ ਜਿਹੜੀ ਪਨੀਰੀ ਹੈ ਤਿਆਰ ਹੋ ਜੂਗੀ। ਅਤੇ ਜਿਹੜਾ ਆਪਾਂ ਤੁਹਾਨੂੰ ਇਹ ਫਾਰਮੂਲਾ ਦੱਸਿਆ ਪਾਣੀ ਵਾਲਾ, ਇਹ ਵਰਤ ਕੇ ਜ਼ਰੂਰ ਦੱਸਿਓ ਅਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ। ਅਤੇ ਤੁਹਾਡਾ ਸਾਰਿਆਂ ਦਾ ਮੈਂ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।